ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜੋ ਬਰੋਡ ਨੈਕ ਹੁੰਦਾ, ਜਿਵੇਂ ਕਿ ਕਢਾਈ ਵਾਲੇ ਸੂਟ ਵਗੈਰਾ ਹੁੰਦੇ ਨੇ, ਉਹਨੂੰ ਆਪਾਂ ਉਹਦੀ ਚੌੜਾਈ ਹੈ ਜਿਹੜੀ ਉੱਪਰੋਂ ਕਿਵੇਂ ਘਟਾ ਸਕਦੇ ਹਾਂ, ਠੀਕ ਹੈ। ਤੁਸੀਂ ਦੇਖੋ ਕਿ ਇਹਦੀ ਜਿਹੜੀ ਚੌੜਾਈ ਦਿੱਤੀ ਗਈ ਹੈ ਉਹ 6.75 ਦੇ ਕਰੀਬ ਹੈ, ਠੀਕ ਹੈ। 6.75 ਤੋਂ 7 ਇੰਚ ਦੇ ਕਰੀਬ ਹੈ, ਪਰ ਆਪਾਂ ਇਹਦੀ ਰੱਖਣੀ ਹੈ 5.5 ਇੰਚ ਰੈਡੀ ਰੱਖਣੀ ਹੈ ਆਪਾਂ ਇਹਦੀ, ਠੀਕ ਹੈ ਜੀ। 5.5 ਇੰਚ ਆਪਾਂ ਇਹਨੂੰ ਕਿਵੇਂ ਕਰਾਂਗੇ? ਪਹਿਲਾਂ ਆਪਾਂ ਦੋਨੋਂ ਸਾਈਡਾਂ ਤੋਂ ਨਿਸ਼ਾਨੀਆਂ ਲਗਾ ਲਾਂਗੇ, ਠੀਕ ਹੈ ਜੀ। ਅਤੇ ਫਿਰ ਉਹਦਾ ਆਪਾਂ ਬਾਅਦ ਵਿੱਚ ਉਹਦਾ ਸੈਂਟਰ ਕਰ ਲਾਂਗੇ ਕਿ ਜਿੰਨੀ ਵੀ ਆ ਰਹੀ ਹੈ ਉਹਦਾ ਆਪਾਂ ਸੈਂਟਰ ਕਰ ਲੈਣਾ ਵਾ। ਸੈਂਟਰ ਕਰਕੇ ਆਪਾਂ ਦੋਨੋਂ ਸਾਈਡਾਂ ਤੋਂ ਆਪਾਂ ਇਹਦੀ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ ਜੀ। ਫਿਰ ਆਪਾਂ ਸੈਂਟਰ 'ਤੇ ਨਿਸ਼ਾਨੀ ਲਗਾਵਾਂਗੇ। ਸੈਂਟਰ 'ਤੇ ਨਿਸ਼ਾਨੀ ਲਗਾ ਕੇ ਫਿਰ ਜਿੰਨੀ ਜਿੰਨੀ ਆਪਾਂ ਨੂੰ ਚਾਹੀਦਾ ਵਾ, ਜਿਵੇਂ ਆਪਾਂ ਨੂੰ 5.5 ਇੰਚ ਚਾਹੀਦਾ, ਤੋਂ ਜਿੰਨਾ ਇਹਦੇ ਵਿੱਚ 5.5 ਤੋਂ ਉੱਪਰ ਆ ਰਿਹਾ ਵਾ, 1.25 ਇੰਚ ਆ ਜਿਹੜਾ ਇਹ ਉੱਪਰ ਆ ਰਿਹਾ ਵਾ, 1.25 ਇੰਚ ਦੀ ਆਪਾਂ ਵਿੱਚ ਸਿਲਾਈ ਲਗਾ ਦੇਣੀ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਜੋ ਕਢਾਈ ਕੀਤੀ ਗਈ ਹੈ, ਜੋ ਵੀ ਹੈ, ਠੀਕ ਹੈ ਜੀ, ਉਹਨੂੰ ਆਪਾਂ ਇੱਕੋ ਜਿਹਾ ਕਰ ਲੈਣਾ ਵਾ ਦੋਨੋਂ ਸਾਈਡਾਂ ਤੋਂ, ਤਾਂ ਕਿ ਘੱਟ ਵੱਧ ਨਾ ਹੋਵੇ। ਅਤੇ ਬਿਲਕੁਲ ਚੰਗੀ ਤਰੀਕੇ ਨਾਲ ਸੈਂਟਰ ਕਰ ਲੈਣਾ। ਸੈਂਟਰ ਕਰਕੇ ਆਪਾਂ ਇਹਦੇ 'ਤੇ ਤਿਰਛੀ ਸਿਲਾਈ ਲਗਾਉਣੀ ਹੈ, ਠੀਕ ਹੈ ਜੀ। ਆਹ ਦੇਖੋ, ਇੱਥੋਂ ਵੀ ਆਪਾਂ ਸਿੱਧੀ ਸਾਈਡ ਤੋਂ ਵੀ ਸੈਂਟਰ ਕਰ ਲਿਆ ਵਾ। ਸੈਂਟਰ ਤੋਂ ਆਪਾਂ ਜਿੰਨਾ ਆਪਣਾ ਨੈਕ ਆ ਉਸ ਤੋਂ ਹਲਕਾ ਜਿਹਾ ਉੱਪਰ ਆਪਾਂ ਅੱਧਾ ਕੁ ਇੰਚ ਉੱਪਰ ਇਹਦੀ ਸਿਲਾਈ ਜਿਹੜੀ ਖਤਮ ਕਰ ਦੇਣੀ ਆ, ਠੀਕ ਹੈ ਜੀ। ਅੱਧੇ ਇੰਚ ਤੋਂ ਪੌਣੇ ਇੰਚ ਦੇ ਵਿੱਚ ਆਪਾਂ ਸਿਲਾਈ ਇਹਦੀ ਖਤਮ ਕਰ ਦੇਣੀ ਹੈ ਨੀਚੇ ਤੋਂ। ਅਤੇ ਦੇਖੋ, ਉੱਪਰੋਂ ਆਪਾਂ ਇਹਨੂੰ ਅੱਧਾ ਇੰਚ ਤੋਂ ਹਲਕਾ ਜਿਹਾ ਉੱਪਰ ਆਪਾਂ ਇਹਦੀ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਅਤੇ ਕਿਉਂਕਿ ਇਹ 1.25 ਇੰਚ ਜਿਹੜਾ ਜ਼ਿਆਦਾ ਵਾ ਆਪਣਾ ਨੈਕ, ਅਤੇ ਆਪਾਂ ਇਹਦੀ ਇਸ ਤਰੀਕੇ ਨਾਲ ਤਿਰਛੀ ਸਿਲਾਈ ਲਗਾ ਦਾਂਗੇ। ਹਾਂਜੀ, ਸਿਲਾਈ ਆਪਣੀ ਲੱਗ ਚੁੱਕੀ ਹੈ ਤਿਰਛੀ। ਅਤੇ ਹੁਣ ਦੇਖੋ, ਸਿੱਧੀ ਸਾਈਡ ਤੋਂ ਆਪਣਾ ਉੱਪਰੋਂ 5.5 ਇੰਚ ਰੈਡੀ ਹੋ ਗਿਆ, ਠੀਕ ਹੈ ਜੀ। ਦੇਖੋ, ਆਪਾਂ ਨੂੰ 5.5 ਇੰਚ ਚਾਹੀਦਾ ਸੀ, 5.5 ਇੰਚ ਤੋਂ ਆਪਾਂ ਕਰ ਲਿਆ। ਇਸ ਤਰੀਕੇ ਨਾਲ ਤੁਸੀਂ ਇਹਦੀ ਜਿਹੜੀ ਚੌੜਾਈ ਹੈ ਉਹ ਘਟਾ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਇਹਦੇ 'ਤੇ ਨਿਸ਼ਾਨੀ ਲਗਾ ਲਾਂਗੇ। ਇਹਦੀ ਨਿਸ਼ਾਨੀਆਂ ਮੈਂ ਤੁਹਾਨੂੰ ਤਾਂ ਦੱਸੀਆਂ ਨੇ ਕਿ ਇਸੇ ਨਿਸ਼ਾਨੀ ਦੇ ਉੱਪਰ, ਯਾਨੀ ਜਿਹੜੀ ਕਢਾਈ ਕੀਤੀ ਗਈ ਆ ਉਹਦੇ ਨਾਲ ਨਾਲ ਆਪਾਂ ਨੇ ਸਿਲਾਈ ਲਗਾ ਲੈਣੀ ਆ। ਸਿੰਪਲ ਆਪਾਂ ਇੱਦਾਂ ਕੁੜਤੀ 'ਤੇ ਸਿਲਾਈ ਲਗਾ ਲੈਣੀ ਆ ਨੈਕ 'ਤੇ, ਤਾਂ ਕਿ ਜਿਹੜੀ ਇਹ ਸਿਲਾਈ ਹੋਊਗੀ ਇਸੇ ਸਿਲਾਈ ਦੇ ਉੱਪਰ ਆਪਾਂ ਫਿਰ ਤੋਂ ਸਿਲਾਈ ਲਗਾਵਾਂਗੇ। ਹਾਂਜੀ, ਜਿਹੜੀ ਆਪਾਂ ਇਹ ਸਿਲਾਈ ਲਗਾਈ ਆ, ਹੁਣ ਆਪਾਂ ਨੀਚੇ ਲਾਈਨਿੰਗ ਰੱਖ ਲਈ ਹੈ। ਇਹ ਆਪਣਾ ਲਾਈਨਿੰਗ ਵਾਲਾ ਸੂਟ ਹੈ। ਲਾਈਨਿੰਗ ਨੀਚੇ ਰੱਖ ਲਈ ਆਪਾਂ ਨੇ ਬਿਲਕੁਲ ਸੈਂਟਰ ਕਰਕੇ, ਅਤੇ ਜਿਹੜੀ ਆਪਾਂ ਸੈਂਟਰ 'ਤੇ ਸਿਲਾਈ ਲਗਾਈ ਸੀ ਉਹਦੇ 'ਤੇ ਆਪਾਂ ਸਿਲਾਈ ਲਗਾ ਲਾਂਗੇ, ਤਾਂ ਕਿ ਜੋ ਆਪਣੀ ਲਾਈਨਿੰਗ ਆ ਇੱਧਰ ਉੱਧਰ ਨਾ ਹੋਵੇ, ਠੀਕ ਹੈ ਜੀ।
ਇਹ ਆਪਾਂ ਕੱਚੀ ਸਿਲਾਈ ਲਗਾਈ ਹੈ, ਵੈਸੇ ਕਟਿੰਗ ਦੇ ਵਿੱਚ ਨਿਕਲ ਜਾਣੀ ਹੈ ਬਾਅਦ ਵਿੱਚ। ਹਾਂਜੀ, ਨੀਚੇ ਆਪਣੀ ਲਾਈਨਿੰਗ ਹੈ ਤੇ ਜੋ ਆਪਾਂ ਸਿਲਾਈ ਲਗਾਈ ਸੀ ਪਹਿਲਾਂ, ਬਿਲਕੁਲ ਉਹਦੇ ਉੱਪਰ ਉੱਪਰ ਆਪਾਂ ਨੇ ਫਿਰ ਤੋਂ ਸਿਲਾਈ ਲਗਾ ਲੈਣੀ ਆ। ਠੀਕ ਹੈ ਜੀ। ਇਹ ਆਪਾਂ ਸਿਲਾਈ ਤਾਂ ਹੀ ਲਗਾਈ ਸੀਗੀ ਤਾਂ ਕਿ ਆਪਾਂ ਜਦੋਂ ਲਾਈਨਿੰਗ ਅਟੈਚ ਕਰਾਂਗੇ ਤਾਂ ਆਪਾਂ ਨੂੰ ਪਤਾ ਲੱਗ ਜੇ ਕਿ ਆਪਾਂ ਕਿੱਥੇ ਸਿਲਾਈ ਲਗਾਉਣੀ ਆ, ਤਾਂ ਕਿ ਜਿਹੜੀ ਕਢਾਈ ਆ ਨੀਚੋਂ ਉਹ ਵਿੱਚ ਨਾ ਆਵੇ। ਠੀਕ ਹੈ ਜੀ। ਬਿਲਕੁਲ ਫਿਨਿਸ਼ਿੰਗ ਦੇ ਨਾਲ ਜਿਹੜਾ ਨੈਕ ਆ ਰੈਡੀ ਹੋ ਜਾਵੇ। ਸਿਲਾਈ ਦੇ ਬਿਲਕੁਲ ਉੱਪਰ ਉੱਪਰ ਆਪਾਂ ਸਿਲਾਈ ਲਗਾਉਣੀ ਆ। ਹਾਂਜੀ, ਸਿਲਾਈ ਲੱਗ ਚੁੱਕੀ ਹੈ। ਹੁਣ ਜੋ ਸੈਂਟਰ ਪਾਰਟ ਹੈ ਇਹਦੀ ਆਪਾਂ ਕਟਿੰਗ ਕਰ ਦਾਂਗੇ। ਇੱਕ ਪੈਰ ਦਾ ਮਾਰਜਨ ਛੱਡਦੇ ਹੋਏ ਆਪਾਂ ਕਟਿੰਗ ਕਰ ਦਾਂਗੇ ਇਹਦੀ। ਹਾਂਜੀ, ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਹਲਕੇ ਹਲਕੇ ਕੱਟ ਦੇ ਲਾਂਗੇ ਤਾਂ ਕਿ ਇਹਦੀ ਸ਼ੇਪ ਹੈ ਜਿਹੜੀ ਸਿੱਧੀ ਹੋ ਜਾਵੇ, ਸਹੀ ਹੋਵੇ ਸ਼ੇਪ। ਠੀਕ ਹੈ ਜੀ। ਜਦੋਂ ਆਪਾਂ ਇਹਨੂੰ ਸਿੱਧਾ ਕਰਾਂਗੇ। ਹਾਂਜੀ, ਹੁਣ ਆਪਾਂ ਜਿਹੜੀ ਆਪਣੀ ਲਾਈਨਿੰਗ ਹੈ ਉਹਨੂੰ ਆਪਾਂ ਅੰਦਰਲੀ ਸਾਈਡ ਫੋਲਡ ਕਰ ਦਾਂਗੇ। ਤੇ ਦੇਖੋ ਜੋ ਆਪਣੀ ਇਹ ਤੁਹਾਨੂੰ ਸਿਲਾਈ ਦਿਖ ਰਹੀ ਆ ਜਿੱਥੋਂ ਆਪਾਂ ਕਟਿੰਗ ਕੀਤੀ ਹੈ, ਠੀਕ ਹੈ ਜੀ, ਨੈਕ ਦੀ, ਉਹਦੀ ਆਪਾਂ ਸਿਲਾਈ ਲਾਈਨਿੰਗ ਦੇ ਨੀਚੇ ਦੇ ਕੋਲ ਲਾਈਨਿੰਗ ਵਾਲੀ ਸਾਈਡ ਕਰਕੇ ਇਹਦੇ 'ਤੇ ਆਪਾਂ ਸਟਿਚ ਲਗਾ ਲਾਂਗੇ। ਠੀਕ ਹੈ ਜੀ। ਆਪਣੇ ਜੋ ਆਪਣਾ ਨੈਕ ਆਪਾਂ ਉਹਦੇ 'ਤੇ ਨਹੀਂ ਸਿਲਾਈ ਲਗਾਉਣੀ, ਜੋ ਆਪਣੀ ਅੰਦਰ ਕਟਿੰਗ ਕੀਤੀ ਆ ਉਹ ਆਪਾਂ ਲਾਈਨਿੰਗ ਦੇ ਨੀਚੇ ਲਾਈਨਿੰਗ ਵਾਲੀ ਤਰਫ ਕਰਕੇ ਫਿਰ ਆਪਾਂ ਸਿਲਾਈ ਲਗਾਉਣੀ ਹੈ। ਠੀਕ ਹੈ ਜੀ। ਸੈਂਟਰ ਦੇ ਵਿੱਚ ਜਦੋਂ ਵੀ ਤੁਸੀਂ ਸਿਲਾਈ ਨੂੰ ਕਰੋ ਤਾਂ ਤੁਸੀਂ ਉੱਥੋਂ ਸਿਲਾਈ ਦਾ ਪੈਰ ਚੱਕ ਕੇ ਫਿਰ ਤੋਂ ਸਿਲਾਈ ਦੁਬਾਰਾ ਤੋਂ ਸਟਾਰਟ ਕਰਨੀ ਹੈ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹਨੂੰ ਇੱਦਾਂ ਸਹੀ ਕਰਕੇ ਇਹਦੇ 'ਤੇ ਵੀ ਆਪਾਂ ਇੱਕ ਸਿਲਾਈ ਲਗਾ ਲਾਂਗੇ, ਨਾਲ ਨਾਲ ਸਿਲਾਈ ਲਗਾਵਾਂਗੇ ਤਾਂ ਕਿ ਨੈਕ ਦੀ ਜਿਹੜੀ ਸ਼ੇਪ ਆ ਬਿਲਕੁਲ ਵਧੀਆ ਤਰੀਕੇ ਨਾਲ ਆ ਜਾਵੇ। ਇੱਦਾਂ ਇਹਨੂੰ ਦਬਾਉਂਦੇ ਹੋਏ ਆਪਾਂ ਸਿਲਾਈ ਲਗਾ ਲਾਂਗੇ। ਤੁਸੀਂ ਪਹਿਲਾਂ ਪ੍ਰੈਸ ਵੀ ਕਰ ਸਕਦੇ ਹੋ, ਅਗਰ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਤੁਸੀਂ ਪ੍ਰੈਸ ਕਰਕੇ ਵੀ ਸਿਲਾਈ ਲਗਾ ਸਕਦੇ ਹੋ। ਹਾਂਜੀ, ਇਹ ਵਾਲਾ ਮੈਂ ਤੁਹਾਨੂੰ ਕਿਹਾ ਸੀਗਾ ਵੀ ਜਦੋਂ ਹਾਫ ਆ ਗਿਆ ਤਾਂ ਇੱਦਾਂ ਪੈਰ ਚੱਕ ਕੇ, ਜਿਸ ਤਰੀਕੇ ਨਾਲ ਮੈਂ ਹੁਣ ਪੈਰ ਚੱਕਿਆ, ਠੀਕ ਹੈ, ਪੈਰ ਚੱਕ ਕੇ ਫਿਰ ਤੁਸੀਂ ਸਿਲਾਈ ਦੁਬਾਰਾ ਤੋਂ ਸਟਾਰਟ ਲਗਾਉਣੀ ਹੈ। ਠੀਕ ਹੈ ਜੀ। ਹਾਂਜੀ, ਸਿਲਾਈ ਆਪਣੀ ਬਿਲਕੁਲ ਸਹੀ ਤਰੀਕੇ ਨਾਲ ਆਉਣੀ ਚਾਹੀਦੀ ਹੈ, ਇੱਧਰ ਉੱਧਰ ਨਹੀਂ ਆਉਣੀ ਚਾਹੀਦੀ, ਬਿਲਕੁਲ ਨਾਲ ਨਾਲ ਸਿਲਾਈ ਹੋਣੀ ਚਾਹੀਦੀ ਹੈ। ਹਾਂਜੀ, ਦੇਖੋ ਜੋ ਆਪਣਾ ਨੈਕ ਆ ਰੈਡੀ ਹੋ ਗਿਆ। ਦੇਖੋ ਜੋ ਆਪਾਂ ਸਿਲਾਈ ਲਗਾਈ ਸੀ ਉਹ ਨੀਚੇ ਵਾਲੀ ਤਰਫ ਆ ਗਈ, ਲਾਈਨਿੰਗ ਵਾਲੀ ਸਾਈਡ। ਇਹਦੇ ਨਾਲ ਕੀ ਹੋਊਗਾ ਕਿ ਲਾਈਨਿੰਗ ਵੀ ਆਪਣੀ ਗਲੇ ਦੀ ਤਰਫ ਉੱਠੂਗੀ ਨਹੀਂ। ਠੀਕ ਹੈ ਜੀ। ਕਈ ਵਾਰੀ ਹੁੰਦਾ ਨਾ ਆਪਾਂ ਸਿਲਾਈ ਨਹੀਂ ਲਗਾਉਂਦੇ ਤਾਂ ਸੂਟ ਪਾਇਆ ਹੁੰਦਾ ਤਾਂ ਲਾਈਨਿੰਗ ਦਿਖਦੀ ਹੁੰਦੀ ਹੈ ਨੈਕ ਤੋਂ, ਉਹ ਨਹੀਂ ਦਿਖੂਗੀ। ਠੀਕ ਹੈ ਜੀ। ਅਗਰ ਤੁਹਾਨੂੰ ਇਹ ਵਧੀਆ ਲੱਗਿਆ ਆਈਡੀਆ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਦੇਖੋ 5.5 ਇੰਚ ਨੈਕ ਆਪਣਾ ਰੈਡੀ ਰਹਿ ਗਿਆ ਵਾ। ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you ਜੀ।